ਨਾ ਕੀ ਸਮਝ ਆਪਣੇ ਆ ਜੋ ਕਹਿੰਦਾ ਉਹ ਸੱਚੀ ਗੱਲ ਹੈ ਉਹਨੂੰ ਪੁੱਛ ਲਿਓ ਉਹਨੂੰ ਪਤਾ ਹੈ ਕਿ ਜੀਤਮਿੰਦਰ ਕੀ ਹੈ ਉਹਨੂੰ ਪੁੱਛੀ ਕਿ ਤੇਰੀ ਜ਼ਿੰਦਗੀ ਕਿੰਨੀ ਵਾਰ ਜੀਤਮਿੰਦਰ ਨੇ ਬਚਾਈ ਇੱਕ ਗੱਲ ਪੁੱਛ ਰਿਹਾ ਉਹ ਤੋਂ ਕਿ ਜੀਤਮਿੰਦਰ ਨੂੰ ਤੂੰ ਜਾਣਦਾ ਹੈ ਉਹਨੇ ਗਲਤ ਛੇੜਾ ਛੇੜਾ ਛੇੜ ਲਿਆ ਇਹ ਉਹਨੂੰ ਪਤਾ ਹੈ ਕਿ ਜੀਤਮਿੰਦਰ ਨੇ ਉਹਨੂੰ ਦੂਜੀ ਇੱਕ ਵਾਰ ਨਹੀਂ ਦੋ ਵਾਰ ਜ਼ਿੰਦਗੀ ਦਿੱਤੀ ਹੈ ਪੁੱਛੋ ਅੱਜ ਸਿਰਫ ਇਹ ਛੋਟੀਆਂ ਮੋਟੀਆਂ ਗੱਲਾਂ ਕਰਨ ਨਾਲ ਉਹਦਾ ਕੱਦ ਨਹੀਂ ਵੱਧਦਾ ਕਿਸ ਤਰ੍ਹਾਂ ਦੇਖੀਦਾ ਹੁੰਦਾ ਇੱਕ ਉਮੀਦਵਾਰ ਹੈ ਜੀ ਆਪਦੀ ਗੱਲ ਕਰੇ ਕਲੀਅਰ ਕਰੇ ਪਹਿਲਾਂ ਤਾਂ ਖਾਲਸਤਾਨਾ ਵਾਲਾ ਇਸ਼ੂ ਕਲੀਅਰ ਕਰੇ ਲਖਸਧਾਨਾ ਕਹਿੰਦਾ ਜੀ ਵੀ ਬਦਲ ਨਾਲ ਮੋਟਾ ਸੌਦਾ ਹੋਇਆ ਹੈ ਨੀਤਿੰਦਰ ਸਿੱਧੂ ਦਾ ਤੇ ਗੰਗਰ ਦਾ ਜੀ ਇਸ ਕਰਕੇ ਕਿ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਗਿਆ ਉਹ ਕਿਵੇਂ ਦੇਖਦੇ ਹੋ ਕੌਣ ਹੈ ਕਮਜ਼ੋਰ ਕੈਂਡੀਡੇਟ ਲਖਸਧਾਨੇ ਦੀ ਕੱਲ ਦੀ ਸਟੇਟਮੈਂਟ ਹੀ ਚਲੋ ਤੁਹਾਨੂੰ ਕਹਿੰਦੇ ਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਸਵਾਲ ਪੂਰਾ ਇਹ ਜੀਆ ਦਾ ਚਲ ਸੁਣੋ ਉਹ ਉਹਦੀ ਮਰਜ਼ੀ ਹੈ ਉਹਦੀ ਸੋਚ ਹੈ ਉਹ ਜੋ ਮਰਜ਼ੀ ਕਹਿ ਲੇ ਠੀਕ ਹੈ ਨਾ ਇਹਦਾ ਮੈਂ ਕੋਈ ਜਵਾਬ ਦੇ ਨਹੀਂ ਸਕਦਾ ਕਿ ਮੈਂ ਕਮਜ਼ੋਰ ਹੈ ਇਹਦਾ 4 ਤਰੀਕ ਨੂੰ ਪਤਾ ਲੱਗ ਜਾਊਗਾ ਇਸ ਸੌਦੇ ਬਾਰੇ ਗੱਲ ਕਰਦੇ ਜੀ ਨਾਲ ਨਹੀਂ ਉਹਦੇ ਸਾਹਮਣੇ ਹੋਇਆ ਕੋਈ ਸੌਦਾ ਦੱਸੀ ਹੈ ਵੀ ਐਨੀ ਪ੍ਰੂਫ ਕਿ ਕੋਈ ਸੌਦਾ ਹੋਇਆ ਤੁਸੀਂ ਹਵਾ ਚ ਗੱਲ ਇਹ ਤਾਂ ਇੱਥੇ ਤਾਂ ਫਰਕ ਹੈ ਇੱਥੇ ਤਾਂ ਫਰਕ ਹੈ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦਾ ਜੇ ਤਾਂ ਉਹਦੇ ਕੋਲ ਕੋਈ ਪ੍ਰੂਫ ਹੈ ਕਿ ਸੌਦਾ ਹੋਇਆ ਹੈ ਟੇਬਲ ਤੇ ਰੱਖੇ ਨਹੀਂ ਤਾਂ ਕੰਟੈਸਟ ਛੱਡ ਕੇ ਆਪਦਾ ਜਾਓ ਸਿੱਧੀ ਗੱਲ ਸਿੱਧਾ ਚੈਲੰਜ ਹੈ ਸਿੱਧਾ ਚੈਲੰਜ ਹੈ ਨਹੀਂ ਲੱਖਾ ਸਤਾਨਾ ਕੀ ਸਮਝਦਾ ਆਪਣੇ ਆਪ ਜੋ ਕਹਿੰਦਾ ਉਹ ਸੱਚੀ ਗੱਲ ਹੈ ਉਹਨੂੰ ਪੁੱਛ ਲਿਓ ਉਹਨੂੰ ਪਤਾ ਹੈ ਕਿ ਜੀਤਬਿੰਦਰ ਕੀ ਹੈ ਕੁਣ ਪੁੱਛੀ ਕਿ ਤੇਰੀ ਜ਼ਿੰਦਗੀ ਕਿੰਨੀ ਵਾਰ ਜੀਤਮਿੰਦਰ ਨੇ ਬਚਾਈ ਇੱਕ ਗੱਲ ਪੁੱਛ ਲੈ ਉਹ ਤੋਂ ਕਿ ਜੀਤਮਿੰਦਰ ਨੂੰ ਤੂੰ ਜਾਣਦਾ ਹੈ ਉਹਨੇ ਗਲਤ ਛੇੜਾ ਛੇੜਾ ਛੇੜ ਲਿਆ ਇਹ ਉਹਨੂੰ ਪਤਾ ਹੈ ਕਿ ਜੀਤਮਿੰਦਰ ਨੇ ਉਹਨੂੰ ਦੂਜੀ ਇੱਕ ਵਾਰ ਨਹੀਂ ਦੋ ਵਾਰ ਜ਼ਿੰਦਗੀ ਦਿੱਤੀ ਹੈ ਪੁੱਛੋ ਅੱਜ ਸਿਰਫ ਇਹ ਛੋਟੀਆਂ-ਮੋਟੀਆਂ ਗੱਲਾਂ ਕਰਨ ਨਾਲ ਉਹਦਾ ਕੱਦ ਨਹੀਂ ਵੱਧਦਾ ਜੇ ਉਹ ਜੀਤਮਿੰਦਰ ਦੇ ਉਲਟ ਬੋਲਦਾ ਹੈ ਉਹ ਬੰਦਾ ਨਹੀਂ ਹੈ ਜੇ ਉਹ ਜੀਤਮਿੰਦਰ ਦੇ ਉਲਟ ਬੋਲਦਾ ਹੈ ਉਹਦੇ 'ਚ ਕਰਤਾਰ ਨਹੀਂ ਹੈ ਇਹ ਮੈਂ ਚੈਲੰਜ ਕਰਦਾ ਮੱਖੇ ਸਦਾ ਦੇ ਅੱਜ ਉਹ ਮੈਦਾਨ 'ਚ ਉਤਰਿਆ ਹੈ ਗਾਲੋ ਕਰੇ ਜਿਹੜੀ ਸਹੀ ਐ ਨਹੀਂ ਤਾਂ ਜੇ ਮੈਂ ਉਹਦੀਆਂ ਗੱਲਾਂ ਕਰਤੀਆਂ ਜਿਸ ਤਰੀਕੇ ਨਾਲ ਉਹਨੇ ਕਬਜ਼ੇ ਕੀਤੇ ਨੇ ਜਿਸ ਤਰੀਕੇ ਨਾਲ ਉਹਨੇ ਗੁੰਡਾ ਅੱਜ ਕੀ ਐ ਸਮਾਜਸੀ ਵੀ ਐ ਸਭ ਤੋਂ ਵੱਡਾ ਗੁੰਡਾ ਸੀ ਉਹ ਸੀਖ ਨਹੀਂ ਸੀ ਮੰਨਦੇ ਹੋ ਕਿ ਨਹੀਂ ਮੰਨਦੇ ਉਹ ਲੋਕ ਤਾਂ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਗੁੰਡਾ ਗੋਇੰਡ ਸਰ ਰਹੇ ਹਾਂ ਪਰ ਮੈਂ ਹੁਣ ਮੁਖਤਾਰ ਅਜਾ ਗਿਆ ਤੇ ਮੈਂ ਸੇਵਾ ਕਰਦਾ ਸਮਾਂ ਦਿਮਾਗ ਦੀ ਚੀਜ਼ ਕਦੇ ਬਦਲਦੀ ਹੁੰਦੀ ਮੁਖਤਾਰ ਅਸ ਕੀ ਸੇਵਾ ਕੀਤੀ ਐ ਮੈਨੂੰ ਇਹ ਦੱਸ ਦਿਓ ਇੱਕ ਗੱਲ ਦੱਸ ਦਿਓ ਨੇ ਜਿਹੜੀ ਕੋਈ ਸੇਵਾ ਕੀਤੀ ਹੋਵੇ ਕੀ ਸੇਵਾ ਕੀਤੀ ਐ ਜੀ ਉਹਨੇ ਸਿਰਫ ਮਾਈਕ ਫੜ ਕੇ ਲੋਕਾਂ ਨੂੰ ਗਾਲਾਂ ਕੱਢਣੀਆਂ ਸੇਵਾ ਹੁੰਦੀ ਐ ਕੋਈ ਸੇਵਾ ਨਹੀਂ ਕੀਤੀ ਕੋਈ ਬੇਸ਼ਾਲੇ ਲੋਕ ਨੇ ਪੈਸੇ ਇਕੱਠੇ ਕਰਨੇ ਨੇ ਹੋਰ ਕੰਮ ਕੀ ਹੈ ਪੈਸੇ ਇਕੱਠੇ ਕਰਨੇ ਨੇ ਉਹਨੇ ਤੁਹਾਨੂੰ ਬਲੈਕਮੇਲ ਕਰ ਲਿਆ ਇਹਨੂੰ ਬਲੈਕਮੇਲ ਕਰ ਲਿਆ ਉਹ ਡਾਕਟਰ ਨੂੰ ਬਲੈਕਮੇਲ ਕਰ ਲਿਆ ਕਿ ਭਈ ਆ ਪੇਸ਼ੈਂਟ ਤੇਰੇ ਕੋਲ ਏ ਸੀਗਾ ਬਲੈਕਮੇਲਰ ਨੇ ਇਹ ਕੋਈ ਇਹ ਨਾ ਸਿਆਸੀ ਹੈ ਨਾ ਸੇਵਾ ਹੈ ਨਾ ਕੁਝ ਹੈ ਸੋ ਲੱਖੇ ਸਦਾਨੇ ਨੂੰ ਮੈਂ ਇੱਕ ਆਪਦੇ ਕੰਨੀਓ ਮੈਂ ਇੱਕ ਐਡਵਾਈਸ ਕਰਦਾ ਕੀ ਗੱਲ ਉਨੀ ਕਰੋ ਜਿੰਨੀ ਥੋੜੇ ਤਾਨੂੰ ਸ਼ੋਭਾ ਦਿੰਦੀ ਐ ਜੋ ਤੇਰਾ ਲੈਵਲ ਐ ਤੂੰ ਆਪਦੇ ਉਸ ਲੈਵਲ ਦੀ ਗੱਲ ਕਰ ਤੂੰ ਲੋਕਾਂ ਤੇ ਬਿਨਾਂ ਗੱਲ ਤੋਂ ਚਿੱਕੜ ਨਾ ਉਠਾ ਉਹ ਕੱਲ ਤੁਹਾਨੂੰ ਮਹਿੰਗੀ ਪਊਗੀ ਇਹ ਇਹਨੂੰ ਸੁਨੇਹਾ ਦੇ ਦਿੱਤਾ ਸਿਮਰ ਜੀ ਬਲਵੰਤ ਸਿੰਘ ਵਾਲਾ ਗੁੱਸੇ ਵਾਲਾ ਦਾ ਫਿਕਰ ਨਾ ਲੈ ਚ ਕਾਂਗਰਸ ਸਾਹਿਬ ਪ੍ਰਚਾਰ ਦੀ ਪ੍ਰਚਾਰ ਸਾਡੇ ਨਾਲ ਗੱਲ ਹਸਨ ਸਿੰਘ ਸਾਹਿਬ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਬੰਦੀ ਸਿੰਘਾਂ ਕਹਿੰਦਾ ਬੜਾ ਰੌਲਾ ਚੱਲਦੇ ਆ